ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੈ ਬੋਲੈ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਣ ਲਗਤ ਹੈ। ਮਨ ਬਚ ਕਰਮ ਰਸ ਕਸੇ ਲੁਭਾਣਾ। ਬਿਨਸ ਗਿਆ ਜਾਏ ਕਹੂੰ ਸਮਾਨਾ। ਕਹਿ ਰਵਿਦਾਸ ਬਾਜੀ ਜਗ ਪਾਈ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਕਹਿ ਰਵਿਦਾਸ ਬਾਜੀ ਜਗ ਪਾਈ। ਬਾਜੀਗਰ ਸੋ ਮੋਹਿ ਪ੍ਰੀਤ ਬਨ ਆਈ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਕਵਣ ਥਾਨ ਧੀਰਿਓ ਹੈ ਨਾਮਾ, ਕਵਣ ਬਸਤ ਅਹੰਕਾਰਾ। ਕਵਣ ਚਿਹਨ ਸੁਣ ਊਪਰ ਛੋਹਿਓ, ਮੁਖ ਤੇ ਸੁਣ ਕਰ ਗਾਰਾ। ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ, ਏਤੀ ਨਾ ਜਾਣੂ ਕੇਤਿਕ ਮੁੱਦਤ ਚਲਤੇ ਖਬਰ ਨ ਪਾਇਓ।
ਇਹ ਅੰਮ੍ਰਿਤਮਈ ਬਾਣੀ ਧੰਨ ਧੰਨ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮਾਰੂ ਰਾਗ ਦੇ ਵਿੱਚ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 999 ਅੰਗ ਉੱਤੇ ਸੁਸ਼ੋਭਿਤ ਹੈ ਜੀ। ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਸੁਣੋ ਰੇ ਤੂੰ ਕੌਣ, ਕਹਾਂ ਤੇ ਆਇਓ। ਹੇ ਭਾਈ, ਇਹ ਸੁਣ ਗੱਲ ਨੂੰ ਕਿ ਤੂੰ ਕੌਣ ਹੈ, ਤੇਰਾ ਅਸਲਾ ਕੀ ਹੈ, ਤੇਰਾ ਮੁੱਢ ਕੀ ਹੈ। ਕਹਾਂ ਤੇ ਆਇਓ, ਅਤੇ ਤੂੰ ਕਿੱਥੋਂ ਆਇਆ ਹੈ? ਆਪਣਾ ਅਸਲਾ ਪਛਾਣ, ਤੇਰਾ ਅਸਲਾ ਕੀ ਹੈ, ਤੇਰਾ ਮੁੱਢ ਕੀ ਹੈ, ਤੂੰ ਕਿੱਥੋਂ ਆਇਆ ਹੈ? ਏਤੀ ਨਾ ਜਾਣੋ ਕੇਤਿਕ ਮੁੱਦਤ ਚਲਤੇ ਖਬਰ ਨਾ ਪਾਇਓ। ਏਤੀ ਨਾ ਜਾਣੋ, ਜਾਣੋ ਮੈਂ ਨਹੀਂ ਜਾਣਦਾ, ਮੈਂ ਤਾਂ ਇਤਨੀ ਗੱਲ ਵੀ ਨਹੀਂ ਜਾਣਦਾ। ਕੇਤਿਕ ਮੁੱਦਤ ਚਲਤੇ, ਕਿ ਇਹ ਜੀਵ ਜੋ ਹਨ ਕਿਤਨਾ ਸਮੇਂ ਦੇ ਉੱਤੋਂ ਇਹਨਾਂ ਜੂਨਾਂ ਦੇ ਵਿੱਚ ਭਟਕਦੇ ਫਿਰਦੇ ਹਨ। ਖਬਰ ਨਾ ਪਾਇਓ, ਅਤੇ ਕੋਈ ਵੀ ਜੀਵ ਇਹ ਖਬਰ ਨਹੀਂ ਪਾ ਸਕਦਾ, ਕੋਈ ਵੀ ਇਹ ਗੱਲ ਨਹੀਂ ਦੱਸ ਸਕਦਾ ਉਹ ਕਿਤਨੀਆਂ ਕੁ ਜੂਨਾਂ ਵਿੱਚੋਂ ਭਟਕ ਕੇ ਇਸ ਮਨੁੱਖਾ ਜਨਮ ਦੇ ਵਿੱਚ ਆਇਆ ਹੈ। ਇਹ 84 ਲੱਖ ਜੂਨਾਂ ਨਹੀਂ ਹਨ, ਅਣਗਿਣਤ ਹੀ ਜੂਨਾਂ ਹਨ। ਕਿਤਨੀਆਂ ਕੁ ਜੂਨਾਂ ਹਨ, ਇਹ ਕੋਈ ਨਹੀਂ ਜਾਣਦਾ ਕਿ ਕਿਤਨੀਆਂ ਕੁ ਜੂਨਾਂ ਭਟਕਦਾ ਹੋਇਆ ਇਸ ਮਨੁੱਖਾ ਦੇਹੀ ਦੇ ਵਿੱਚ ਆਇਆ ਹੈ। ਇਹ ਅਮੋਲਕ ਦੇਹੀ ਮਿਲੀ ਹੈ। ਕਵਣ ਥਾਨ ਧੀਰਿਓ ਹੈ ਨਾਮਾ, ਕਵਣ ਬਸਤ ਅਹੰਕਾਰਾ। ਕਵਣ ਚਿਹਨ ਸੁਣ ਊਪਰ ਛੋਇਓ, ਮੁਖ ਤੇ ਸੁਣ ਕਰ ਗਾਰਾ। ਗਾਰਾ, ਗਾਲਾਂ, ਕੁਬਚਨ, ਭੈੜੇ ਬੋਲ।
ਜਦੋਂ ਕੋਈ ਤੇਰਾ ਨਾਮ ਲੈ ਕੇ ਕੋਈ ਕੁਵਚਨ ਬੋਲਦਾ ਹੈ, ਭੈੜੇ ਬੋਲ ਬੋਲਦਾ ਹੈ, ਕੁਬੋਲ ਬੋਲਦਾ ਹੈ, ਕਵਣ ਥਾਨ ਧੀਰਿਓ ਹੈ ਨਾਮਾ। ਤੇਰਾ ਉਹ ਨਾਮ ਜਦੋਂ ਲੈ ਕੇ ਤੈਨੂੰ ਕੋਈ ਗਾਲ ਕੱਢਦਾ ਹੈ, ਕੁਬੋਲ ਬੋਲਦਾ ਹੈ, ਪਰ ਉਹ ਤੇਰਾ ਨਾਮ ਟਿਕਿਆ ਹੋਇਆ ਕਿੱਥੇ ਹੈ? ਉਹ ਨਾਮ ਤੇਰਾ ਕਿੱਥੋਂ ਆਇਆ? ਉਹ ਨਾਮ ਪਹਿਲਾਂ ਤਾਂ ਤੇਰਾ ਹੈ ਹੀ ਨਹੀਂ ਸੀ, ਇਹ ਮਾਤ ਪਿਤਾ ਨੇ ਨਾਮ ਰੱਖਿਆ। ਉਹ ਨਾਮ ਤੇਰਾ ਕਿੱਥੇ ਟਿਕਿਆ ਹੋਇਆ ਹੈ? ਕਵਣ ਬਸਤ ਅਹੰਕਾਰਾ। ਅਤੇ ਅਹੰਕਾਰ ਜੋ ਹੈ, ਇਹ ਕੀ ਚੀਜ਼ ਹੈ, ਕਿਹੜੀ ਬਸਤ ਹੈ? ਕਵਣ ਬਸਤ ਅਹੰਕਾਰਾ। ਇਹ ਅਹੰਕਾਰ ਕੀ ਚੀਜ਼ ਹੈ ਜਿਸ ਕਰਕੇ ਤੂੰ ਆਫਰਿਆ ਫਿਰਦਾ ਹੈ? ਕਵਣ ਚਿਹਨ ਸੁਣ ਊਪਰ ਛੋਇਓ, ਮੁਖ ਤੇ ਸੁਣ ਕਰ ਗਾਰਾ। ਤੂੰ ਕੋਈ ਮੁਖ ਤੋਂ ਕੋਈ ਤੈਨੂੰ ਕੋਈ ਕੁਬੋਲ ਵਚਨ ਬੋਲਦਾ ਹੈ, ਤਾਂ ਇਸ ਤਰ੍ਹਾਂ ਦਾ ਕਵਣ ਚਿਹਨ, ਤੈਨੂੰ ਕਿਹੜੇ ਫੱਟ ਲੱਗ ਗਏ, ਤੈਨੂੰ ਕਿਹੜਾ ਜ਼ਖਮ ਆ ਗਿਆ, ਕਿਹੜੇ ਤੇਰੇ ਉੱਤੇ ਚਿੰਨ੍ਹ ਪੈ ਗਏ? ਸੁਣ ਊਪਰ ਛੋਇਓ, ਜਿਸ ਕਰਕੇ ਤੂੰ ਇਹਨਾਂ ਨੂੰ ਕੁਬੋਲਾਂ ਨੂੰ ਸੁਣ ਕੇ ਤੂੰ ਕ੍ਰੋਧ ਦੇ ਵਿੱਚ ਆ ਜਾਂਦਾ ਹੈ। ਸੁਣੋ ਰੇ ਤੂੰ ਕੌਣ, ਕਹਾਂ ਤੇ ਆਇਓ, ਏਤੀ ਨਾ ਜਾਣੋ ਕੇਤਿਕ ਮੁੱਦਤ ਚਲਤੇ ਖਬਰ ਨਾ ਪਾਇਓ। ਰਹਾਉ। ਸਹਿਨਸ਼ੀਲ ਪਵਨ ਅਰ ਪਾਣੀ, ਬਸੁਧਾ ਖਿਮਾਨੀ ਭਰਾਤੇ। ਪੰਚ ਤਤ ਮਿਲ ਭਇਓ ਸੰਜੋਗਾ, ਇਨ ਮੈਂ ਕਵਣ ਦੁਰਾਤੇ। ਇਹ ਤੇਰਾ ਸਰੀਰ ਜੋ ਹੈ, ਪੰਜਾਂ ਤੱਤਾਂ ਦਾ ਮਿਲ ਕੇ ਬਣਿਆ ਹੋਇਆ ਹੈ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ।
ਜਿਹ ਤੇ ਉਪਜਿਆ ਨਾਨਕਾ, ਲੀਣ ਤਾਹਿ ਮਹਿਮਾਨ। ਇਹ ਤੇਰਾ ਸਰੀਰ ਜੋ ਉਸ ਵਾਹਿਗੁਰੂ ਨੇ ਬਣਾਇਆ ਹੈ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ। ਇਸ ਵਿੱਚ ਪੰਜ ਤੱਤ ਜੋ ਹਨ, ਉਹ ਪੌਣ, ਪਾਣੀ, ਬਸੁਧਾ, ਆਕਾਸ਼, ਅਗਨੀ, ਇਹ ਪੰਜ ਤੱਤ ਇਸ ਸਰੀਰ ਦੇ ਵਿੱਚ ਹਨ। ਇਹ ਪੰਜਾਂ ਤੱਤਾਂ ਨਾਲ ਇਹ ਸਰੀਰ ਬਣਿਆ ਹੋਇਆ ਹੈ। ਇਹ ਪੰਜਾਂ ਤੱਤਾਂ ਦੇ ਵਿੱਚ ਜੋ ਪਵਨ ਹੈ, ਪਾਣੀ ਹੈ, ਇਹਦੇ ਵਿੱਚ ਗੁਣ ਹੈ ਕਿ ਇਹਨਾਂ ਦੇ ਵਿੱਚ ਸਹਿਣਸ਼ੀਲਤਾ ਹੈ। ਬਸੁਧਾ ਧਰਤੀ ਜੋ ਹੈ, ਇਸ ਵਿੱਚ ਤਾਂ ਇਹ ਗੁਣ ਹੈ ਕਿ ਨਿਭ੍ਰਾਂਤੇ, ਨਿਭ੍ਰਾਂਤੇ, ਨਿਸੰਦੇਹ, ਇਸ ਵਿੱਚ ਕੋਈ ਸ਼ੱਕ ਹੀ ਨਹੀਂ ਹੈ ਕਿ ਜੋ ਧਰਤੀ ਹੈ, ਇਹ ਖਿਮਾ ਦਾ ਰੂਪ ਹੈ। ਕਿਉਂਕਿ ਧਰਤੀ ਨੂੰ ਕੋਈ ਖੋਦੀ ਜਾਵੇ, ਭਾਵੇਂ ਇਸ ਦਾ ਚੰਦਨ ਦਾ ਲੇਪ ਕਰੇ, ਇਸ ਨੂੰ ਕੁਛ ਵੀ ਫਰਕ ਨਹੀਂ ਪੈਂਦਾ। ਕਿਉਂਕਿ ਸਤਿਗੁਰੂ ਜੀ ਸੁਖਮਨੀ ਸਾਹਿਬ ਜੀ ਦੇ ਵਿੱਚ ਅੰਮ੍ਰਿਤਮਈ ਫਰਮਾਨ ਕਰਦੇ ਹਨ, ਜਿਉ ਬਸੁਧਾ ਕੋ ਖੋਦੈ, ਕੋ ਚੰਦਨ ਲੇਪ, ਬ੍ਰਹਮ ਗਿਆਨੀ ਕੈ ਧੀਰਜ ਏਕ। ਬ੍ਰਹਮ ਗਿਆਨੀ ਦੇ ਅੰਦਰ ਇਸ ਤਰ੍ਹਾਂ ਧੀਰਜ ਹੈ, ਜਿਸ ਤਰ੍ਹਾਂ ਕਿ ਕੋਈ ਧਰਤੀ ਨੂੰ ਖੋਦੀ ਜਾਵੇ ਤੇ ਭਾਵੇਂ ਇਸ ਤੇ ਚੰਦਨ ਦਾ ਲੇਪ ਕਰੇ, ਅਰਥਾਤ ਧਰਤੀ ਨੂੰ ਕੋਈ ਵੀ ਫਰਕ ਨਹੀਂ ਪੈਂਦਾ, ਇਸ ਦੇ ਅੰਦਰ ਖਿਮਾ ਦਾ ਗੁਣ ਹੈ। ਇਹ ਜੋ ਸਰੀਰ ਬਣਿਆ ਹੈ, ਇਹ ਸਾਰੇ ਹੀ ਪੰਜਾਂ ਤੱਤਾਂ ਦਾ ਬਣਿਆ ਹੈ। ਪੰਚ ਤੱਤ ਮਿਲ ਭਇਓ ਸੰਜੋਗਾ, ਸੰਜੋਗ ਜੋਗ ਹੋ ਜਾਣਾ, ਮਿਲ ਜਾਣਾ। ਇਨ ਮੈਂ ਕਵਣ ਦੁਰਾਤੇ। ਇਹਨਾਂ ਤੱਤਾਂ ਦੇ ਵਿੱਚ ਕਿਹੜਾ ਔਗਣ ਹੈ, ਕਿਹੜੀ ਭੈੜ ਹੈ? ਕਿਉਂਕਿ ਪੰਜਾਂ ਤੱਤਾਂ ਦਾ ਹੀ ਸਰੀਰ ਬਣਿਆ ਹੋਇਆ ਹੈ। ਇਹਨਾਂ ਪੰਜਾਂ ਤੱਤਾਂ ਦੇ ਵਿੱਚ ਜੋ ਗੁਣ ਹਨ, ਉਹ ਸਹਿਣਸ਼ੀਲਤਾ ਹੈ, ਖਿਮਾ ਦੇ ਗੁਣ ਹਨ। ਫਿਰ ਇਹ ਪੰਜਾਂ ਤੱਤਾਂ ਦਾ ਜੋ ਸਰੀਰ ਬਣਿਆ ਹੈ, ਇਸ ਦੇ ਵਿੱਚ ਅਹੰਕਾਰ ਕਿੱਥੋਂ ਆ ਗਿਆ, ਇਸ ਵਿੱਚ ਕ੍ਰੋਧ ਕਿੱਥੋਂ ਆ ਗਿਆ, ਜਦੋਂ ਕਿ ਸਾਰੇ ਹੀ ਪੰਜ ਤੱਤਾਂ ਦੇ ਵਿੱਚ ਕੋਈ ਵੀ ਭੈੜ ਨਹੀਂ ਹੈ। ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉਮੈ ਪਾਈ। ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੈ ਜਾਈ। ਜਿਸ ਉਸ ਵਾਹਿਗੁਰੂ ਨੇ ਇਹ ਰਚਨਾ ਰਚੀ ਹੈ, ਉਸੇ ਪੁਰਖ ਵਿਧਾਤੇ ਨੇ ਅੰਦਰ ਸਰੀਰ ਦੇ ਹਉਮੈ ਵੀ ਪਾ ਦਿੱਤੀ ਹੈ। ਇਹ ਉਸਨੇ ਹੀ ਹਉਮੈ ਪਾਈ ਹੋਈ ਹੈ, ਇਹ ਉਸਦਾ ਹੀ ਖੇਲ ਹੈ। ਜਨਮ ਮਰਨ ਉਸ ਹੀ ਕੋ ਹੈ ਰੇ। ਅਤੇ ਜੋ ਜਨਮ ਮਰਨ ਹੈ, ਉਹ ਹਉਮੈ ਨੂੰ ਹੀ ਹੈ। ਓਹਾ ਆਵੈ ਜਾਈ, ਇਹ ਹਉਮੈ ਹੀ ਆਉਂਦੀ ਜਾਂਦੀ ਹੈ। ਅਰਥਾਤ ਇਹ ਜੋ ਜੀਵ ਨੂੰ ਜਨਮ ਮਰਨ ਹੈ, ਹਉਮੈ ਦੇ ਕਾਰਨ ਹੀ ਹੈ। ਹਉਮੈ ਦੇ ਕਾਰਨ ਹੀ ਇਹ ਜੰਮਦਾ ਹੈ, ਮਰਦਾ ਹੈ, ਜੂਨਾਂ ਦੇ ਵਿੱਚ ਪੈਂਦਾ ਹੈ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹਉ ਦੇ ਕਾਰਨ ਹੀ ਆਉਂਦਾ ਜਾਂਦਾ ਹੈ, ਜੰਮਦਾ ਮਰਦਾ ਹੈ, ਆਵਾਗਮਨ ਦੇ ਵਿੱਚ ਪਿਆ ਹੋਇਆ ਹੈ। ਕਿਉਂਕਿ ਜਿਤਨਾ ਚਿਰ ਹਉਮੈ ਹੈ, ਅੰਦਰ ਨਾਮ ਨਹੀਂ ਟਿਕ ਸਕਦਾ, ਤੇ ਨਾਮ ਨਹੀਂ ਟਿਕੇਗਾ, ਫਿਰ ਆਵਾਗਮਨ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨ ਵਸੈ ਇੱਕ ਠਾਏ। ਇਹ ਹਉਮੈ ਅਤੇ ਨਾਮ ਦਾ ਆਪਸ ਵਿੱਚ ਵਿਰੋਧ ਹੈ। ਜੇ ਅੰਦਰ ਹਉਮੈ ਹੈ, ਫਿਰ ਅੰਦਰ ਨਾਮ ਨਹੀਂ ਟਿਕ ਸਕਦਾ। ਫਿਰ ਹਉਮੈ ਕਾਰਨ ਹੀ ਇਹ ਆਵਾਗਮਨ, ਇਹ ਜਨਮ ਮਰਨ ਦਾ ਚੱਕਰ ਚੱਲਦਾ ਰਹਿੰਦਾ ਹੈ। ਵਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਇਹ ਜੋ ਸਾਰਾ ਪਸਾਰਾ ਉਸ ਵਾਹਿਗੁਰੂ ਨੇ ਬਣਾਇਆ ਹੋਇਆ ਹੈ, ਇਹ ਸਾਰਾ ਮਿਥਿਆ ਹੈ, ਮਿਥਿਆ ਨਾਸ਼ਵੰਤ। ਇਹ ਸਦਾ ਲਈ ਰਹਿਣ ਵਾਲਾ ਨਹੀਂ ਹੈ। ਸਦਾ ਰਹਿਣ ਵਾਲਾ ਤਾਂ ਉਹ ਇੱਕ ਵਾਹਿਗੁਰੂ ਆਪ ਹੀ ਹੈ, ਉਹ ਹੀ ਸੱਚ ਹੈ। ਜੋ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਉਹ ਹੀ ਸਦਾ ਰਹਿਣ ਵਾਲਾ ਹੈ, ਉਹ ਹੀ ਅਵਿਨਾਸ਼ੀ ਹੈ। ਬਾਕੀ ਜਿਤਨਾ ਵੀ ਪਸਾਰਾ ਹੈ, ਉਹ ਸਭ ਮਿਥਿਆ ਹੈ, ਨਾਸ਼ਵੰਤ ਹੈ। ਵਰਨ ਚਿਹਨ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਇਸ ਰਚਨਾ ਦੇ ਵਿੱਚ ਕੋਈ ਵੀ ਸਥਿਰਤਾ ਦਾ ਚਿੰਨ੍ਹ ਨਹੀਂ ਹੈ, ਨਾ ਵਰਨ ਨਾ ਚਿਹਨ, ਕੋਈ ਵੀ ਸਥਿਰਤਾ ਦਾ ਚਿੰਨ੍ਹ ਨਹੀਂ ਹੈ। ਅਰਥਾਤ ਇਹ ਰਚਨਾ ਜੋ ਹੈ, ਇਹ ਕਦੀ ਵੀ ਸਥਿਰ ਰਹਿਣ ਵਾਲੀ ਨਹੀਂ ਹੈ, ਇਸ ਨੇ ਤਾਂ ਖਤਮ ਹੋ ਹੀ ਜਾਣਾ ਹੈ। ਇਹ ਸਭ ਕੁਝ ਜੋ ਪਸਾਰਾ ਹੈ, ਇਹ ਨਾਸਵੰਤ ਹੈ। ਇੱਕ ਉਹ ਵਾਹਿਗੁਰੂ ਜੋ ਹੈ, ਉਸਨੇ ਹੀ ਰਹਿਣਾ ਹੈ, ਉਹ ਹੀ ਅਵਿਨਾਸ਼ੀ ਹੈ। ਭਣਤ ਨਾਨਕ ਜਬ ਖੇਲ ਉਜਾਰੈ, ਤਬ ਏਕੈ ਏਕੰਕਾਰਾ। ਭਣਤ ਨਾਨਕ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਜਬ ਖੇਲ ਉਜਾਰੈ, ਉਜਾਰੈ, ਉਜਾਰਦਾ ਹੈ, ਖਤਮ ਕਰਦਾ ਹੈ, ਨਾਸ ਕਰਦਾ ਹੈ, ਤਬ ਏਕੈ ਏਕੰਕਾਰਾ। ਫਿਰ ਇਹ ਸਾਰਾ ਖੇਲ ਜੋ ਹੈ ਖਤਮ ਹੋ ਕੇ ਉਹ ਇੱਕ ਓੰਕਾਰ ਜੋ ਵਾਹਿਗੁਰੂ ਹੈ, ਉਹ ਹੀ ਰਹਿ ਜਾਂਦਾ ਹੈ। ਇਹ ਸਾਰਾ ਖੇਲ ਉਸ ਦੇ ਵਿੱਚ ਹੀ ਸਮਾ ਜਾਂਦਾ ਹੈ, ਕਿਉਂਕਿ ਸਤਿਗੁਰੂ ਜੀ ਦਾ ਸੁਖਮਨੀ ਸਾਹਿਬ ਜੀ ਦੇ ਵਿੱਚ ਅੰਮ੍ਰਿਤਮਈ ਬਚਨ ਹੈ, ਆਪਣ ਖੇਲ ਆਪ ਕਰ ਦੇਖੈ, ਆਪਣ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤਉ ਨਾਨਕ ਏਕੈ। ਇਹ ਆਪਣਾ ਖੇਲ ਆਪ ਕਰਕੇ ਹੀ ਉਹ ਦੇਖ ਰਿਹਾ, ਇਸ ਨੂੰ ਸੰਭਾਲ ਰਿਹਾ ਹੈ। ਜਦੋਂ ਇਸ ਖੇਲ ਨੂੰ ਸੰਕੋਚ ਲੈਂਦਾ ਹੈ, ਫਿਰ ਉਹ ਇਕੱਲਾ ਵਾਹਿਗੁਰੂ ਆਪ ਹੀ ਰਹਿ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਇਹ ਬਾਣੀ ਵਿੱਚ ਸਾਨੂੰ ਉਪਦੇਸ਼ ਕਰਦੇ ਹਨ, ਇਹ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਨੂੰ ਜੋ ਅਮੋਲਕ ਜਨਮ ਮਿਲਿਆ ਹੈ, ਇਹ ਸਾਡਾ ਜਨਮ ਜੋ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।